ਸ਼ੰਕਾ ਪਾਉਣ ਵਾਲੇ ਜਿਹੜੇ ਸਾਡੇ ਵਿੱਚ ਸ਼ਰਾਰਤੀ ਸਾਡੇ ਹੀ ਭਾਈ, ਸਾਡੇ ਵਰਗੀਆਂ ਪੱਗਾਂ, ਸਾਡੇ ਜਿੰਨਾ ਹੀ ਲੰਗਰ ਖਾਂਦੇ ਗੁਰਦੁਆਰਿਓਂ, ਸਾਡੇ ਜਿੰਨਾ ਹੀ ਸਤਿਕਾਰ ਸਿੰਘ ਬਾਹਰ ਲੈਂਦੇ ਆ, ਕਿਉਂਕਿ ਆਪਾਂ ਨੂੰ ਪਤਾ ਵਾ ਕਬੱਡੀ ਖੇਡਣ ਵਾਲੇ ਇੱਕ ਤਾਂ ਹੈਗੇ ਨੇ ਗੁਰਮੁਖ ਪਿਆਰੇ ਚੜ੍ਹਦੀ ਕਲਾ ਵਾਲੇ, ਜਿਹੜੇ ਆਪਣੇ ਜ਼ੋਰ ਨਾਲ ਖੇਡਦੇ ਮਿਹਨਤ ਕਰਕੇ, ਕਿਉਂਕਿ ਜ਼ੋਰ ਆਪਣੇ ਅੰਦਰ ਹੀ ਆ, ਬਾਹਰੋਂ ਨਹੀਂ ਲੱਗਦਾ। ਇਹ ਮਸਲ ਅੰਦਰੋਂ ਹੀ ਨਿਕਲਦੇ ਆ। ਜੇ ਮਸਲ ਅੰਦਰੋਂ ਨਿਕਲਦੇ ਆ ਤੇ ਮੁੜਕਾ ਗੰਦਾ ਵੀ ਅੰਦਰੋਂ ਹੀ ਨਿਕਲਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਿੰਦਕ ਵੀ ਆਪਣੇ ਵਿੱਚੋਂ ਹੀ ਆ ਜਾਂਦੇ ਨੇ। ਤੇ ਸਭ ਤੋਂ ਗੁਰਮੁਖ ਪਿਆਰਿਓ, ਆਪਾਂ ਮਿੱਟੀ ਘੱਟੇ ਤੋਂ ਮੈਲੇ ਹੋਏ ਕੱਪੜੇ ਧੋਣੇ ਆ ਨਾ, ਤੇ ਮਿੱਟੀ ਘੱਟਾ ਇੱਥੇ ਘੱਟ ਆ, ਤੇ ਪਰ ਸਭ ਤੋਂ ਜ਼ਿਆਦਾ ਮੈਲੀ ਤੇ ਜ਼ਿਆਦਾ ਮੁਸ਼ਕ ਕਿਹਦੇ ਵਿੱਚੋਂ ਆਉਂਦਾ ਆਪਾਂ ਸਾਰਿਆਂ ਨੂੰ ਪਤਾ। ਜਿਹੜੀ ਆ ਤੀਜੇ ਥਾਂ ਥੱਲੇ ਬਨੈਣ ਪਾਈ ਆ ਨਾ ਆਪਾਂ, ਸਭ ਤੋਂ ਵੱਧ ਛੇਤੀ ਬਾਕੀ ਕੱਪੜਿਆਂ ਨਾਲੋਂ ਬਨੈਣ ਮੁਸ਼ਕੂਗੀ। ਕਿਉਂ ਮੁਸ਼ਕੂਗੀ? ਕਿਉਂਕਿ ਮੁੜਕਾ ਆਪਣੇ ਅੰਦਰੋਂ ਆਉਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆ ਟੀਕੇ ਵਾਲੇ ਪੁੱਠੇ ਪ੍ਰਚਾਰਕ ਜਿਹੜੇ ਬਾਬਾ ਦੀਪ ਸਿੰਘ ਜੀ ਤੇ ਸ਼ੰਕਾ ਕਰਦੇ ਆ, ਆਪਣੇ ਵਿੱਚੋਂ ਹੀ ਆ, ਬਾਹਰਲਾ ਨਹੀਂ ਕੋਈ। ਸਰੋਵਰਾਂ ਦੀ ਨਿੰਦਿਆ ਕਰਨ ਵਾਲੇ ਆਪਣੇ ਵਿੱਚੋਂ, ਗੁਰੂ ਸਾਹਿਬਾਂ ਦੇ ਗੁਰਪੁਰਬਾਂ ਦੀ ਨਿੰਦਿਆ ਕਰਨ ਵਾਲੇ ਆਪਣੇ ਵਿੱਚੋਂ। ਸਤਿਗੁਰਾਂ ਨੇ ਰਹਿਮਤਾਂ ਬਖਸ਼ੀਆਂ ਨੇ ਕਾਲੇ ਅਫਗਾਨੇ ਵਰਗੇ ਸਾਡੀ ਖੁਰਾਕ ਨੂੰ ਬਦਲਣ ਵਾਸਤੇ ਆਪਣੇ ਵਿੱਚੋਂ। ਕਾਲਾ ਅਫਗਾਨਾ ਬੜਾ ਕੁਝ ਉਹਨੇ ਲਿਖਿਆ ਦਸਮ ਦੇ ਖਿਲਾਫ, ਸਪੋਕਸਮੈਨ ਨੇ ਬੜਾ ਕੁਝ ਲਿਖਿਆ ਸਾਡੇ ਖਿਲਾਫ। ਘੱਗਾ ਰੇਡੀਓ ਤੇ ਬੋਲਦਾ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਬਿਨਾਂ ਬਾਕੀ ਕਿਸੇ ਗੁਰੂ ਸਾਹਿਬਾਂ ਦਾ ਜਨਮ ਦਿਹਾੜਾ ਅਵਤਾਰ ਦਿਹਾੜਾ ਨਹੀਂ ਮਨਾਉਣਾ ਚਾਹੀਦਾ, ਕਹਿੰਦੇ ਕਿਉਂਕਿ ਉਹ ਜਨਮ ਤੋਂ ਗੁਰੂ ਨਹੀਂ ਸਨ। ਸਮਾਂ ਥੋੜਾ, ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਪਰ ਟੂਕ ਮਾਤਰ ਹੀ ਤੁਸੀਂ ਆਪ ਸਭ ਸਾਡੇ ਨਾਲੋਂ ਸਿਆਣੇ ਹੋ। ਗੁਰੂ ਕੇ ਪਿਆਰਿਓ, ਪੰਥ ਪ੍ਰੀਤ ਜਿਸ ਹਰਮੰਦਰ ਸਾਹਿਬ ਦੇ ਸਰੋਵਰ ਦੀ ਪਵਿੱਤਰਤਾ ਵਾਸਤੇ ਬਾਬਾ ਦੀਪ ਸਿੰਘ ਤਲੀ ਤੇ ਸੀਸ ਲੜ ਕੇ ਰੱਖ ਕੇ ਲੜਦੇ ਨੇ, ਉਹਦੀ ਬਾਬਤ ਅਮਰੀਕਾ 'ਚ ਕਹਿੰਦਾ ਇਹ ਤੇ ਸਰੋਵਰ ਕਹਿੰਦਾ ਨਿਆਣੇ ਡੋਬਣ ਨੂੰ ਬਣਾਏ। ਕਿਉਂ ਇਹ ਕਹਿੰਦਾ, ਅੱਗੇ ਚੱਲ ਕੇ ਦੱਸਾਂਗੇ। ਧੁੰਦਾ ਉਹ ਪ੍ਰਚਾਰ ਕਰਦਾ, ਕਹਿੰਦਾ ਹੇਮਕੁੰਟ ਸਾਹਿਬ ਸਾਡਾ ਕੀ ਲੱਗਦਾ? ਕਹਿੰਦਾ ਜਦੋਂ ਗੁਰੂ ਸਾਹਿਬ ਉੱਥੇ ਬੈਠੇ ਸੀ ਉਦੋਂ ਸਾਡੇ ਗੁਰੂ ਹੀ ਨਹੀਂ ਸੀ। ਸੋਲਾਂ ਸੌ ਪਝੱਤਰ ਤੱਕ ਕਹਿੰਦੇ ਸਾਡੇ ਗੁਰੂ ਗੁਰੂ ਗੋਬਿੰਦ ਸਿੰਘ ਸਾਡੇ ਗੁਰੂ ਨਹੀਂ, ਜਦੋਂ ਪੰਜ ਨੌਵੇਂ ਪਾਤਸ਼ਾਹ ਸ਼ਹੀਦੀ ਦਿੱਤੀ ਤੇ ਬਾਅਦ ਚ ਗੁਰਤਾ ਗੱਦੀ ਮਿਲੀ ਆ, ਉਦੋਂ ਪਹਿਲੇ ਸਥਾਨ ਸਾਡੇ ਕੀ ਕਰਦੇ। ਇੰਨਾ ਪ੍ਰਚਾਰ ਨੇ ਇਸਨੇ ਕੀ ਕੀਤਾ, ਸਾਡੀਆਂ ਧੀਆਂ ਦਾ ਕਤਲ ਮਾਤਾ ਦੇ ਗਰਭ ਵਿੱਚ ਕਰਾਉਣਾ ਸ਼ੁਰੂ ਕਰ ਦਿੱਤਾ। ਇਸ ਚੀਜ਼ ਨੂੰ ਲੈ ਕੇ ਡਾਕਟਰ ਆ ਗਏ, ਕਹਿੰਦੇ ਕੁੜੀ ਆ ਤੇਰੇ ਪੇਟ ਵਿੱਚ, ਤੂੰ ਮੁੰਡਾ ਚਾਹੁੰਦੀ ਆ, ਤੈਨੂੰ ਮਰਵਾ ਦੇ। ਉਹ ਕਹਿੰਦੀ ਨਹੀਂ, ਇਹ ਪਾਪ ਹੈ। ਕਹਿੰਦਾ ਕਾਹਦਾ ਪਾਪ? ਨਾ ਇਹ ਜੰਮੀ, ਨਾ ਇਹਨੇ ਤੈਨੂੰ ਮਾਂ ਕਿਹਾ, ਨਾ ਤੂੰ ਇਹਨੂੰ ਧੀ ਕਿਹਾ, ਨਾ ਇਹਦਾ ਨਾਂ ਰੱਖਿਆ, ਲੱਗਦੀ ਕੀ ਆ ਤੇਰੀ? ਪਰ ਉਹਨੇ ਕਹਿਣ ਵਾਸਤੇ, ਪਾਪ ਕਰਨ ਵਾਸਤੇ ਤੇ ਤੇਰੀ ਧੀ ਦਾ ਕਤਲ ਕਰਨ ਵਾਸਤੇ ਤੈਨੂੰ ਸਿੱਖਿਆ ਦੇ ਦਿੱਤੀ ਹੈ। ਪਰ ਨਹੀਂ ਧੀ ਉਹ ਤੈਨੂੰ ਪਰਮੇਸ਼ਰ ਨੇ ਤੈਨੂੰ ਦਿੱਤੀ ਹੈ, ਤੇਰੀ ਧੀ ਹੈ, ਇਹ ਤੇਰੇ ਕਰਮਾਂ ਵਿੱਚ ਹੈ। ਇਸ ਵਾਸਤੇ ਇਹੋ ਜਿਹਾ ਜਿਹੜਾ ਪ੍ਰਚਾਰ ਕਬੱਡੀ ਵਾਲੇ ਪਲੇਅਰ ਆਪਣੇ ਜ਼ੋਰ ਨਾਲ ਖੇਡਦੇ ਨੇ। ਕਦੇ ਕੋਈ ਖਿਡਾਰੀ ਨਹੀਂ ਸੀ ਮਰਿਆ ਖੇਡਦਾ, ਆਪਾਂ ਨੂੰ ਪਤਾ ਆ ਪੰਜ ਸਾਲ ਦਸ ਸਾਲ ਤੋਂ ਪਹਿਲਾਂ ਕਬੱਡੀਆਂ ਹੁੰਦੀਆਂ ਨੇ, ਨਹੀਂ ਸੀ ਮਰਦੇ। ਪਰ ਜਦੋਂ ਦੇ ਟੀਕੇ ਵਾਲੇ ਪਲੇਅਰ ਨਿਕਲੇ ਨੇ ਤੇ ਉਹ ਖਾਲਸਾ ਜੀ ਟੀਕਾ ਲਾਉਂਦੇ ਨੇ ਬਾਹਰੋਂ ਤਾਕਤ ਆਪਣੇ 'ਚ ਪਾਉਣ ਲਈ। ਤੇ ਆਪਾਂ ਨੂੰ ਪਤਾ ਜਿਹੜੇ ਇਸ ਖੇਡ ਦੇ ਮੈਦਾਨ ਦੇ ਵਿੱਚ ਗੁਰਮੁਖ ਪਿਆਰੇ ਦੇਖਣ ਤੇ ਖੇਡਣ ਦੇ ਸ਼ੌਕੀਨ ਹਨ, ਉਹਨਾਂ ਨੂੰ ਪਤਾ ਵੀ ਕਿੰਨੇ ਨੌਜਵਾਨਾਂ ਤੋਂ ਅਸੀਂ ਹੱਥ ਧੋ ਬੈਠੇ ਉਹਨਾਂ ਦੀ ਜਾਨ ਤੋਂ, ਕਿਉਂਕਿ ਉਹਨਾਂ ਨੇ ਲੋਕਾਂ ਨੇ ਟੀਕਾ ਲਾਇਆ। ਸਾਡੇ ਪਿੰਡ ਦਾ ਇੱਕ ਨੌਜਵਾਨ ਬੜੀ ਕਬੱਡੀ ਖੇਡਦਾ ਸੀ, ਟੀਕਾ ਲਾਉਣ ਦੇ ਨਾਲ ਮਾਰਿਆ ਗਿਆ। ਤੇ ਗੁਰੂ ਕੇ ਪਿਆਰੇ ਆ ਜਿਹੜੇ ਟੀਕੇ ਵਾਲੇ ਪ੍ਰਚਾਰਕ ਆ ਨਾ, ਜਿਹੜੇ ਗੁਰੂ ਦੀ ਬਾਣੀ ਨਾਲੋਂ ਸਾਨੂੰ ਤੋੜਦੇ ਆ, ਜਿਹੜੇ ਗੁਰੂ ਕੇ ਸਰੋਵਰਾਂ ਨਾਲੋਂ ਤੋੜਦੇ ਆ, ਜਿਹੜੇ ਦਸਵੇਂ ਪਾਤਸ਼ਾਹ ਦੀ ਬਾਣੀ ਜਿਹੜੀ ਚੌਪਈ ਸਾਹਿਬ ਦੀ ਕਥਾ ਆਪਾਂ ਨੇ ਸਰਵਣ ਕੀਤੀ ਹੈ, ਜਿਹੜੇ ਇਹਦੇ ਨਾਲੋਂ ਤੋੜਦੇ ਆ, ਜਿਹੜੇ ਗੁਰੂ ਕੇ ਅਸਥਾਨਾਂ ਨਾਲੋਂ ਤੋੜਦੇ ਆ। ਜਿਹਦਾ ਭਰੋਸਾ ਸੀ ਜਗਤਾ ਸੇਠ ਗੁਰੂ ਗੋਬਿੰਦ ਰਾਏ ਦੇ ਰੂਪ ਵਿੱਚ ਸਤਿਗੁਰਾਂ ਕੋਲੋਂ ਪੁੱਤਰਾਂ ਦੀ ਦਾਤ ਲੈ ਗਿਆ। ਮੈਣੀ ਰਾਣੀ ਆਪਣੀ ਗੋਦ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਖਿਡਾ ਕੇ ਪੁੱਤਰ ਦਾ ਆਨੰਦ ਮਾਣ ਗਈ। ਤੇ ਗੁਰਤਾ ਗੱਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕੋਲ ਹੈ ਅੱਜ ਤੱਕ ਸਥਾਨ। ਇਸ ਵਾਸਤੇ ਇਹਨਾਂ ਟੀਕੇ ਵਾਲੇ ਲੋਕਾਂ ਕੋਲੋਂ ਬਚਣਾ, ਇਹਨਾਂ ਨੇ ਤੇ ਟੀਕੇ ਦੀ ਪਾਵਰ ਨਾਲ ਹੀ ਕਿਸੇ ਨਾ ਕਿਸੇ ਦਿਨ ਮਰ ਜਾਣਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵੀ ਉਹਨਾਂ ਦੇ ਮਰਨ ਤੋਂ ਪਹਿਲਾਂ ਆਪਾਂ ਨੂੰ ਨਾ ਕਿਤੇ ਕਿਰਾਏ ਪਾ ਦੇਣ, ਬਸ ਇਹ ਗੱਲ ਵਜੇ ਵੀ ਜਿਹੜਾ ਲਾਉਂਦਾ ਲਾਈ ਜਾਵੇ, ਉਹ ਆਪਣੇ ਲਾਉਂਦਾ, ਸਾਡੇ ਤੇ ਨਹੀਂ ਲਾਉਂਦਾ, ਸਾਡੇ ਤੇ ਉਹ ਕੰਨਾਂ 'ਚ ਲਾਉਂਦਾ ਉਹ। ਤੇ ਲਾਉਂਦਾ ਕਿੱਥੇ ਬਹਿ ਗਿਆ? ਗੁਰੂ ਦੀ ਸਟੇਜ ਤੇ ਬਹਿ ਕੇ। ਇੱਥੇ ਮਿਲਵਰਨੀ ਆਇਆ ਸੀ ਤੇ ਉਹ ਦੇਖੋ ਗੁਰਦੁਆਰੇ ਵਾਲਿਆਂ ਟਿਕਟ ਲਾਈ ਉਹਦੀ, ਗੁਰੂ ਕੀਆਂ ਸੰਗਤਾਂ ਪੈਸੇ ਦੇ ਰਹੀਆਂ ਨੇ, ਕਿੱਡਾ ਸਾਡੀ ਮੱਤ ਤੇ ਵੀ ਪੜਦਾ ਪੈ ਜਾਂਦਾ। ਤੇ ਕਹਿ ਕੀ ਰਿਹਾ? ਕਹਿੰਦਾ ਗੁਰੂ ਗ੍ਰੰਥ ਸਾਹਿਬ ਨੂੰ ਕਿਹੜਾ ਪਾਲਾ ਲੱਗਦਾ, ਇਹ ਤੇ ਰੁਮਾਲੇ ਕਾਹਦੇ ਦਿੱਤੇ, ਕੀ ਲੋੜ ਹੈ ਰੁਮਾਲੇ ਦੇਣ ਦੀ, ਕੀ ਲੋੜ ਹੈ ਪੱਖਾ ਲਾਉਣ ਦੀ। ਸੋ ਇਸ ਪਾਸੇ ਨਾ ਜੇ ਇਹਨਾਂ ਕੋਲ ਲੋਕਾਂ ਕੋਲੋਂ ਬਚਣ ਦੀ ਲੋੜ ਹੈ। ਜਿਹੜੇ ਬਚੇ ਨੇ ਭਾਵੇਂ ਉਸ ਵੇਲੇ ਵੀ ਵਿਰੋਧੀ ਸਨ, ਪਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਹਰਿਮੰਦਰ ਸਾਹਿਬ ਦੇ ਪਵਿੱਤਰ ਸਰੋਵਰ ਖਾਤਰ ਆਪਣਾ ਸੀਸ ਤਲੀ ਦੇ ਉੱਤੇ ਰੱਖਿਆ। ਜਿਸ ਵੇਲੇ ਧਰਮ ਦੀ ਬੇਅਦਬੀ ਹੋਣੀ ਸ਼ੁਰੂ ਹੋਈ, ਕੌਮ ਦੇ ਉੱਤੇ ਗੁਰੂ ਦੰਭਾਂ ਨੇ ਹਮਲੇ ਕਰਨੇ ਸ਼ੁਰੂ ਕੀਤੇ। ਵਿਰੋਧ ਹੈ ਸੰਤਾਂ ਦਾ, ਕਰੀ ਜਾਣ। ਕਹਿੰਦੇ ਜੀ ਸੰਤ ਝੂਠੇ ਆ, ਹੋਣਗੇ ਝੂਠੇ, ਸਾਨੂੰ ਕੀ ਕੋਈ ਹੋਵੇ, ਜਿਹੜਾ ਝੂਠਾ ਹੋਊਗਾ ਫੜਿਆ ਜਾਊਗਾ। ਝੂਠਾ ਓਨਾ ਚਿਰ ਹੀ ਚੱਲਣਾ ਜਿੰਨਾ ਚਿਰ ਸੱਚਾ ਹੈ। ਆਹ ਤੁਹਾਡੀ ਕਰੰਸੀ ਆ ਪਝੱਤਰਾਂ ਦਾ, ਪਝੱਤਰਾਂ ਡਾਲਰਾਂ ਦਾ ਕਦੇ ਨੋਟ ਦੇਖਿਆ? ਡੇਢ ਸੌ ਦਾ ਦੇਖਿਆ ਹੋਵੇ ਕਿਸੇ ਨੇ, ਪੱਚੀਆਂ ਡਾਲਰਾਂ ਦਾ ਦੇਖਿਆ ਹੋਵੇ? ਨਹੀਂ। ਝੂਠਾ ਚੱਲੂਗਾ ਵੀਹਾਂ ਦਾ, ਪੰਜਾਹਾਂ ਦਾ ਤੇ ਸੌ ਦਾ। ਉਹ ਝੂਠੀ ਕਰੰਸੀ ਚੱਲੂਗੀ ਜਿਹਦੇ ਨਾਲ ਦੀ ਸੱਚੀ ਹੈਗੀ ਆ। ਉਹ ਸੱਚੇ ਸੰਤ ਸਦਾ ਹੀ ਹੁੰਦੇ ਗੁਰਮੁਖ ਪਿਆਰਿਓ, ਆਪਾਂ ਨੂੰ ਪਛਾਣਨ ਦੀ ਲੋੜ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਐਵੇਂ ਨਾ ਸਾਰਿਆਂ ਨੂੰ ਝੂਠੇ ਕਹੀ ਜਾਓ।
ਉਣੰਜਾ ਨੰਬਰ ਨੇ ਲੋਟਰੀ ਦੇ, ਛੇਆਂ ਨੇ ਤੁਹਾਨੂੰ ਮਾਲੋ ਮਾਲ ਕਰਨਾ ਤੇ ਤਰਤਾਲੀ ਨੰਬਰ ਜਿਹੜੇ ਨੇ ਉਹ ਝੂਠੇ ਨੇ ਇੱਕ ਦਿਨ ਦੇ ਡਰਾਅ ਵਾਸਤੇ। ਸਮਝਿਓ ਮੇਰੀ ਗੱਲ, ਉਣੰਜਾ ਨੰਬਰ ਲੋਟਰੀ ਦੇ ਨੇ, ਉਹਨਾਂ ਦੇ ਵਿੱਚੋਂ ਛੇ ਦੇ ਤੁਹਾਡੇ ਰਲ ਗਏ, ਤੁਹਾਨੂੰ ਕਰ ਦੇਣਾ ਮਾਲੋ ਮਾਲ, ਤੇ ਤਰਤਾਲੀ ਜਿਹੜੇ ਨੇ ਉਹ ਝੂਠੇ ਨੇ। ਪਰ ਗੁਰਮੁਖ ਪਿਆਰਿਓ, ਉਹ ਜਦੋਂ ਕਿਤੇ ਉਹਨਾਂ ਨੂੰ ਸਮਾਂ ਮਿਲਿਆ ਤੇ ਉਹਨਾਂ ਨੇ ਵੀ ਤੁਹਾਡੇ ਲਈ ਸੱਚੇ ਬਣ ਜਾਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਵਾਸਤੇ ਹਰੇਕ ਨੂੰ ਝੂਠਾ ਨਾ ਕਿਹਾ ਕਰੋ, ਤੇ ਜਿਹੜਾ ਕੋਈ ਝੂਠਾ ਹੋਊਗਾ ਕੋਈ ਗੱਲ ਨਹੀਂ ਫੜਿਆ ਜਾਣਾ। ਛੋਟੀਆਂ ਮੋਟੀਆਂ ਦੁਕਾਨਾਂ ਤੇ ਨਕਲੀ ਕਰੰਸੀ ਚੱਲਦੀ ਆ, ਕੋਈ ਟੈਕਸੀ ਵਾਲੇ ਨੂੰ ਹਨੇਰੇ 'ਚ ਦੇ ਸਕਦਾ ਵੀ ਇਹ ਸੋਲਾਂ ਘੰਟੇ ਨੂੰ ਮੁੰਡੇ ਨੂੰ ਚਲਾਉਂਦੇ ਨੂੰ ਹੋਵੇ, ਹੁਣ ਜਿਹੜਾ ਮਰਜ਼ੀ ਨੋਟ ਦੇ ਦੇ, ਉਹਨੇ ਅੱਖਾਂ ਮੀਟੀ ਜੇਬ 'ਚ ਪਾ ਲੈਣਾ, ਚੇਂਜ ਮੋੜ ਦੇਣੀ। ਜਦੋਂ ਨੋਟ ਬੈਂਕ ਵਿੱਚ ਜਾਣਾ ਗੁਰਮੁਖ ਪਿਆਰੇ, ਉਹਨੇ ਬਾਹੋਂ ਫੜ ਲੈਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਝੂਠਾ ਨੋਟ ਬੈਂਕ 'ਚ ਜਮ੍ਹਾਂ ਕਰਾਉਣ ਜਾਣਾ ਨਾ ਜਿਹਨੇ, ਉਹਨੇ ਬਾਹੋਂ ਫੜ ਲੈਣਾ, ਉੱਥੇ ਪਰਖਿਆ ਜਾਣਾ। ਸੱਚ ਦੇ ਦਰਬਾਰ ਵਿੱਚ ਇਹੋ ਜਿਹੇ ਜਿਹੜੇ ਹੋਣਗੇ ਭਾਈ ਉਹ ਫੜੇ ਜਾਣਗੇ। ਫੜੇ ਗਏ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਭਾਲਣ ਗਿਆ ਮੱਖਣ ਸ਼ਾਹ ਲੁਬਾਣਾ, ਤੇ ਉਦਾਂ ਜ਼ਬਾਨ ਨਾਲ ਕਹਿਣ ਨਾਲ ਹੀ ਨਹੀਂ ਇਹ ਫੜ ਹੋਣੇ ਗਾ ਖਾਲਸਾ ਜੀ। ਕੰਮ ਦੇਖੋ ਕਿਹਦੇ ਨਾਲ ਹੈ, ਕਿਹਦੇ ਵਾਸਤੇ ਕੰਮ ਕਰਦਾ ਹੈ, ਕੌਣ ਉਹਨੂੰ ਚਲਾਉਂਦਾ ਹੈ, ਇਹ ਆਪਾਂ ਨੂੰ ਪਰਖਣਾ ਪਵੇਗਾ। ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਬੇੜਾ ਬੰਨੇ ਲਾਇਆ ਹੈ ਤੇ ਗੁਰੂ ਬੈਠੇ ਉੱਥੇ ਵੀਹ, ਸੋਨੇ ਦੀਆਂ ਖੜਾਵਾਂ ਬਾਈ, ਤੇ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਹੈ ਉੱਥੇ। ਗੁਰੂ ਗੁਰਤਾ ਗੱਦੀ ਅਜੇ ਮਿਲੀ ਨਹੀਂ, ਪਰ ਗ੍ਰੰਥ ਹੈ ਧੀਰਮਲ ਕੋਲ। ਸੋਨੇ ਦਾ ਦੀਆਂ ਖੜਾਵਾਂ, ਸੋਨੇ ਦੇ ਭਾਂਡਿਆਂ 'ਚ ਛਕਣ ਵਾਲੇ। ਹੁਣ ਉਹ ਵਿਚਾਰਾ ਕਹਿੰਦਾ ਵਾ ਮੈਂ ਤੇ ਇੱਕ ਅੱਗੇ ਅਰਦਾਸ ਕੀਤੀ ਸੀ, ਇੱਥੇ ਬਾਈ ਆ। ਹੁਣ ਪਰਖਣ ਵਾਸਤੇ ਖਾਲਸਾ ਜੀ ਦੋ ਦੋ ਮੋਹਰਾਂ, ਕਈਆਂ ਪੰਜ ਪੰਜ ਵੀ ਲਿਖੀਆਂ ਨੇ। ਚਲੋ ਇੱਕ ਸੌ ਤੇ ਦਸ ਮੋਹਰਾਂ ਆਪਣੀ ਜੇਬ ਵਿੱਚੋਂ ਖਰਾਬ ਕਰਕੇ ਸੱਚੇ ਗੁਰੂ ਦਾ ਢੰਡੋਰਾ ਉਸ ਸਤਿਗੁਰੂ ਕੇ ਪਿਆਰੇ ਨੇ ਦਿੱਤਾ ਹੈ। ਜੇ ਇਸ ਵਾਸਤੇ ਸੱਚ ਤੇ ਝੂਠ ਲੱਭਣਾ, ਐਵੇਂ ਨਾ ਨਿੰਦੀ ਜਾਓ ਸੰਤਾਂ ਨੂੰ, ਉਹਨਾਂ ਮਹਾਂਪੁਰਖਾਂ ਦੀ ਗੁਰਮੁਖਾਂ ਦੀ ਸੇਵਾ ਕਰਕੇ ਕਿਤੇ ਨਾਲ ਚੱਲ ਕੇ ਦੇਖੋ ਵੀ ਇਹ ਕੀ ਕੌਮ ਲਈ ਕਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪਿਆਰੇ ਸੰਤ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੌਮ ਦੇ ਉੱਤੇ ਹੋਏ ਜ਼ੁਲਮ ਨੂੰ ਦੇਖਦਿਆਂ ਹੋਇਆਂ ਚੁਰਾਸੀ ਵਿੱਚ ਮੋਰਚਾ ਲਾ ਕੇ ਤੇ